ਪੰਜਾਬ ਪੁਲਿਸ ਤੇ ਏਜੀਟੀਐਫ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਪੰਦਰਾਂ ਅਗਸਤ ਤੋਂ ਪਹਿਲਾਂ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਆਈਈਡੀ ਬਰਾਮਦ ਕੀਤਾ ਗਿਆ ਹੈ। ਵੱਡੀ ਮਾਤਰਾ ਦੇ ਵਿੱਚ ਇਹ ਆਈਈਡੀ tarn taran ਏਰੀਏ ਤੋਂ ਬਰਾਮਦ ਕੀਤਾ ਗਿਆ ਹੈ, ਜਿਹੜਾ ਕਿ ਤੁਹਾਨੂੰ ਪਤਾ ਹੈ ਸਰਹੱਦੀ ਏਰੀਆ ਹੈ, ਸਰਹੱਦੀ ਖੇਤਰ ਹੈ, ਜਿੱਥੋਂ ਬਹੁਤ ਸਾਰੀਆਂ ਐਕਟੀਵਿਟੀਜ਼ ਬਾਰਡਰ ਦੇ ਉੱਪਰ, ਇਹ ਬਾਰਡਰ ਲਾਈਨ ਦੇ ਉੱਪਰ ਹੁੰਦੀਆਂ ਨੇ। ਪਾਕਿਸਤਾਨ ਲਗਾਤਾਰ ਕੋਝੀਆਂ ਹਰਕਤਾਂ ਕਰਦਾ ਹੈ। ਜਦੋਂ ਅਸੀਂ ਦੇਖੀਏ ਕਿ ਪੰਦਰਾਂ ਅਗਸਤ ਹੁੰਦੀ ਹੈ ਜਾਂ ਕੋਈ ਵੀ ਇੱਧਰ ਦਿਨ ਤਿਉਹਾਰ ਹੁੰਦਾ ਹੈ, ਤਾਂ ਉਦੋਂ ਹੀ ਅਜਿਹੀਆਂ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਜਿਹੜੀਆਂ ਨੇ ਉਹ ਲਗਾਤਾਰ ਵੱਧ ਜਾਂਦੀਆਂ ਨੇ। ਪਰ ਪੰਜਾਬ ਪੁਲਿਸ ਸਾਡੀ ਜਿਹੜੀ ਹੈ ਉਹ ਇੰਨੀ ਕੁ ਸਕਸ਼ਮ ਹੈਗੀ ਹੈ ਕਿ ਇਹਨਾਂ ਜਿਹੜੀਆਂ ਐਕਟੀਵਿਟੀਜ਼ ਹੈ ਉਹਨਾਂ ਨੂੰ ਨਾਕਾਮ ਕਰ ਸਕੇ, ਇਹਨਾਂ ਦੇ ਉੱਪਰ ਠੱਲ ਪਾਈ ਜਾ ਸਕੇ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, tarn taran ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਆਈਈਡੀ ਵੱਡੀ ਮਾਤਰਾ ਦੇ ਵਿੱਚ ਬਰਾਮਦ ਕੀਤਾ ਗਿਆ ਹੈ। ਇੱਕ ਵੱਡੀ ਸਾਜ਼ਿਸ਼ ਰਚੀ ਜਾ ਰਹੀ ਸੀਗੀ, ਬੰਬ ਦੇ ਨਾਲ ਉਡਾਉਣ ਦੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਸੀ, ਜਿਸ ਨੂੰ ਹੁਣ ਪੰਜਾਬ ਪੁਲਿਸ ਤੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਵਿੱਚ ਨਾਕਾਮ ਕਰ ਦਿੱਤਾ ਗਿਆ ਹੈ। ਖੂਫੀਆ ਜਾਣਕਾਰੀ ਮਿਲੀ ਸੀ ਕਿ ਆਈਈਡੀ ਇੱਥੇ ਰੱਖਿਆ ਹੋਇਆ ਹੈ, ਜਿਹੜਾ ਕਿ ਅੱਤਵਾਦੀ ਹਰਵਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚਾਇਆ ਜਾਣਾ ਸੀ। ਔਰ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਹ ਆਈਈਡੀ ਜਿਹੜਾ ਆ ਪਾਕਿਸਤਾਨ ਦੇ ਵੱਲੋਂ ਭੇਜਿਆ ਗਿਆ ਹੈ ਔਰ ਇਹ ਜੋ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜੇ ਹੋਏ ਨੇ ਲਖਵੀਰ ਲੰਡਾ ਤੇ ਹਰਿੰਦਰ ਰਿੰਦਾ, ਉਹਨਾਂ ਦੇ ਵੱਲੋਂ ਇਹ ਵੱਡੀ ਸਾਜ਼ਿਸ਼ ਰਚੀ ਗਈ ਹੈ। ਔਰ ਇਹ ਜੋ ਆਈਈਡੀ ਸੀਗਾ ਉਹ ਹਰਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚਾਇਆ ਜਾਣਾ ਸੀ ਔਰ ਇਹ ਉਹਦਾ ਅਗਰ ਉਹਨਾਂ ਦੇ ਸਾਥੀਆਂ ਤੱਕ ਪਹੁੰਚ ਜਾਂਦਾ, ਹਰਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚ ਜਾਂਦਾ, ਤਾਂ ਕਿਸ ਘਟਨਾ ਨੂੰ ਉਹਨਾਂ ਨੇ ਅੰਜਾਮ ਦੇਣਾ ਸੀ, ਕਿਸ ਤਰੀਕੇ ਦੀ ਉਹਨਾਂ ਨੇ ਸਾਜ਼ਿਸ਼ ਰਚੀ ਹੋਈ ਸੀ, ਇਹ ਕਾਬਲੇ ਗੌਰ ਹੈ। ਪਰ ਉਸ ਤੋਂ ਪਹਿਲਾਂ ਹੀ ਇਸ ਚੀਜ਼ ਦਾ ਖੁਲਾਸਾ ਹੋ ਗਿਆ ਹੈ ਤੇ ਇਹਨੂੰ ਜਿਹੜਾ ਬਰਾਮਦ ਕਰ ਲਿਆ ਗਿਆ, ਜੋ ਆਈਈਡੀ ਮਿਲਿਆ ਹੋਇਆ, ਸੋ ਇਸ ਨੂੰ ਨਾਕਾਮ ਕਰ ਦਿੱਤਾ ਗਿਆ। ਮੇਰੇ ਸਹਿਯੋਗੀ tarn taran ਤੋਂ ਰਮਨ ਚਾਵਲਾ ਜੁੜ ਚੁੱਕੇ ਨੇ। ਰਮਨ ਜੀ, ਪੰਦਰਾਂ ਅਗਸਤ ਤੋਂ ਪਹਿਲਾਂ ਇੱਕ ਵੱਡੀ ਸਾਜ਼ਿਸ਼ ਨਾਕਾਮ ਕੀਤੀ ਗਈ ਹੈ, ਆਈਈਡੀ ਬਰਾਮਦ ਕੀਤਾ ਗਿਆ, ਕੀ ਕੋਈ ਜਾਣਕਾਰੀ ਹੈ?
ਜੀ, ਅੱਜ tarn taran ਪੁਲਿਸ ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਸਾਂਝੇ ਤੌਰ ਉੱਪਰ ਇੱਕ ਆਪਰੇਸ਼ਨ ਨੂੰ ਦੇਖਦਿਆਂ ਹੋਇਆਂ ਜਿਹੜਾ ਕਿ ਬੱਬਰ ਖਾਲਸਾ ਜਿਹੜਾ ਇੰਟਰਨੈਸ਼ਨਲ ਵੱਲੋਂ ਜਿਹੜਾ ਕਿ ਹਰਵਿੰਦਰ ਸਿੰਘ ਰਿੰਦਾ ਅੱਤਵਾਦੀ ਜੋ ਵਿਦੇਸ਼ ਵਿੱਚ ਮੌਜੂਦ ਹਨ ਔਰ ਲਖਵੀਰ ਸਿੰਘ ਲੰਡਾ ਜੋ ਹੈ, ਇਹਨਾਂ ਵੱਲੋਂ ਆਪਰੇਟਿੰਗ ਕੀਤਾ ਜਾ ਰਿਹਾ ਹੈ। ਇਹਨਾਂ ਵਿੱਚੋਂ ਇਹਨਾਂ ਵੱਲੋਂ ਜਿਹੜੀ ਦੱਸਿਆ ਜਾ ਰਿਹਾ ਕਿ ਆਈਈਡੀ ਜਿਹੜੀ ਹੈ, ਐਕਸਪਲੋਸਿਵ ਸਮੱਗਰੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ ਸਰਹਾਲੀ ਇਲਾਕੇ ਤੋਂ, ਔਰ ਇਸ ਸਮੱਗਰੀ ਨੂੰ ਕਿਹੜੇ ਜਗ੍ਹਾ ਤੇ ਕਿਸ ਢੰਗ ਨਾਲ ਜਾਂ ਕਿੱਥੇ ਵਰਤਿਆ ਜਾਣਾ ਸੀ, ਇਸ ਦੀ ਜਾਂਚ ਇੱਕ ਪਹੇਲੀ ਬਣ ਗਈ ਹੈ।
ਹੂੰ
ਔਰ ਇਸ ਦੌਰਾਨ ਜਿਹੜੀ ਪੁਲਿਸ ਵੱਲੋਂ ਬੜੀ ਵੱਡੀ ਸਫਲਤਾ ਬਰਾਮਦ ਕੀਤੀ ਗਈ ਹੈ। ਇਸ ਦੌਰਾਨ ਇਹ ਦੇਖਿਆ ਜਾਵੇ ਕਿ ਆਉਣ ਵਾਲੇ ਦਿਨਾਂ ਵਿੱਚ ਜਿੱਥੇ ਤਿਉਹਾਰ ਸ਼ੁਰੂ ਹੋ ਰਹੇ ਹਨ, ਪੰਦਰਾਂ ਅਗਸਤ ਆਜ਼ਾਦੀ ਦਿਵਸ ਆ ਗਿਆ ਹੈ, ਇਸ ਨੂੰ ਲੈ ਕੇ ਪੁਲਿਸ ਵੱਲੋਂ ਜਿੱਥੇ ਕਿ ਜ਼ਿਲ੍ਹੇ ਭਰ ਵਿੱਚ ਜਾਂ ਵੱਖ-ਵੱਖ ਸੂਬੇ ਦੇ ਪੂਰੇ ਜ਼ਿਲ੍ਹੇ ਵਿੱਚ ਨਾਕੇਬੰਦੀ ਕੀਤੀ ਜਾਂਦੀ ਹੈ, ਵਾਹਨਾਂ ਨੂੰ ਚੈੱਕ ਕੀਤਾ ਜਾਂਦਾ ਹੈ ਔਰ ਆਪਣੇ ਵੱਲੋਂ ਦਾਅਵੇ ਕੀਤੇ ਜਾਂਦੇ ਹਨ, ਉਸ ਦੌਰਾਨ ਇਹ ਵੇਖਿਆ ਜਾਵੇ ਤੇ ਇੱਕ ਬੜੀ ਵੱਡੀ ਇਹ ਪ੍ਰਾਪਤੀ ਹੈ ਜਿਹੜੀ ਕਿ ਪੁਲਿਸ ਵੱਲੋਂ ਇਹ ਸਮੱਗਰੀ ਨੂੰ ਬਰਾਮਦ ਕੀਤਾ ਗਿਆ। ਔਰ ਇਸ ਵੇਲੇ ਇਸ ਨੂੰ ਡਿਫਿਊਜ਼ ਕਰਨ ਲਈ ਬੰਬ ਨਿਰੋਧਕ ਦਸਤੇ ਵੀ ਬੁਲਾ ਲਏ ਗਏ ਹਨ ਔਰ ਥਾਣਾ ਸਰਹਾਲੀ ਦੇ ਨਜ਼ਦੀਕ ਜਿਹੜੀ ਕੀ ਹੈ ਸੁਰੱਖਿਆ ਨੂੰ ਪੂਰੇ ਬੰਨੇ ਪੂਰਾ ਕੀਤਾ ਜਾ ਰਿਹਾ ਹੈ।
ਹੂੰ ਰਮਨ ਜੀ, ਇਸ ਪੂਰੀ ਕਾਰਵਾਈ ਦੇ ਵਿੱਚ ਇਹ ਆਈਈਡੀ ਕਿਹਦੇ ਵੱਲੋਂ ਰੱਖਿਆ ਗਿਆ, ਕਿੱਥੋਂ ਆਇਆ ਔਰ ਇਸ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਹੈ ਅੱਜ ਤੱਕ ਜਾਂ ਇਹ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਹੈ ਫਿਰ ਉੱਥੇ ਜਾ ਕੇ ਚੈੱਕ ਕੀਤਾ ਗਿਆ?
ਜੀ, ਇਹ ਪੁਲਿਸ ਦੀ ਜਿਹੜੀ ਹੈ ਕਿ ਹਿਊਮਨ ਇੰਟੈਲੀਜੈਂਸ ਸੋਰਸਸ ਨੂੰ ਕਹਿ ਸਕਦੇ ਆ ਜਾਂ ਤਕਨੀਕੀ ਸੋਰਸਸ ਰਹਿ ਕੇ ਦੇ ਰਾਹੀਂ ਇਹਦੀ ਸੂਚਨਾ ਪ੍ਰਾਪਤ ਹੋਈ ਹੈ। ਹਾਲਾਂਕਿ ਇਸ ਦੇ ਬਾਰੇ ਫਿਲਹਾਲ ਡੀਜੀਪੀ ਪੰਜਾਬ ਵੱਲੋਂ ਇੱਕ ਟਵੀਟ ਕੀਤਾ ਗਿਆ, ਜਦਕਿ ਕੋਈ ਵੀ ਪ੍ਰੈਸ ਕਾਨਫਰੰਸ ਨਾਲ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ ਔਰ ਇਸ ਦੌਰਾਨ ਹਾਲੇ ਕਿ ਕੋਈ ਵੀ ਕਿਸੇ ਵਿਅਕਤੀ ਦੀ ਗ੍ਰਿਫਤਾਰੀ ਦਾ ਵੀ ਨਹੀਂ ਪਤਾ ਲੱਗਾ ਹੈ।
ਹੂੰ
ਪਰ ਇਸ ਵਿੱਚ ਦੱਸਣਾ ਹੈ ਕਿ ਜ਼ਿਲ੍ਹਾ tarn taran ਜਿਹੜਾ ਹੈ ਕਿ ਇਹ ਸਰਹੱਦੀ ਜ਼ਿਲ੍ਹਾ ਹੋਣ ਦੇ ਨਾਤੇ ਗੁਆਂਢੀ ਦੇਸ਼ ਪਾਕਿਸਤਾਨ ਨਾਲ ਸਰਹੱਦ ਲੱਗਦੀ ਹੈ। ਇਸ ਦੌਰਾਨ ਡਰੋਨ ਦੀ ਮਦਦ ਨਾਲ ਬੀਤੇ ਸਮੇਂ ਵਿੱਚ ਸਾਲਾਂ ਦੌਰਾਨ ਕਈ ਵਾਰ ਵੱਡੇ ਵੱਡੇ ਹਥਿਆਰ ਏ ਕੇ ਸੰਤਾਲੀ ਤੋਂ ਲੈ ਕੇ ਜਿਹੜੇ ਕਿ ਰਾਕਟ ਲਾਂਚਰ ਤੱਕ ਇੱਥੇ ਪੁੱਜ ਚੁੱਕੇ ਹਨ ਔਰ ਇਸ ਦੌਰਾਨ ਜਿਹੜੀ ਇਹ ਆਈਈਡੀ ਇਸ ਦੀ ਵਰਤੋਂ ਜਿਹੜੀ ਹੈ ਕਿ ਕੁਝ ਨੌਜਵਾਨ ਜਿਹੜੇ ਯੂਥ ਕਿਸਮ ਦੇ ਆ ਜਾਂ ਨਾਬਾਲਗ ਆ, ਉਹਨਾਂ ਨੂੰ ਇਸ ਦੀ ਵਰਤੋਂ ਵਿੱਚ ਲਿਆਂਦਾ ਜਾ ਰਿਹਾ, ਉਹਨਾਂ ਨੂੰ ਲਾਲਚ ਦੇ ਕੇ ਇਸ ਵਿੱਚ ਫਸਾਇਆ ਜਾਂਦਾ ਹੈ। ਔਰ ਬੀਤੇ ਸਮੇਂ ਵਿੱਚ ਥਾਣਾ ਸਰਹਾਲੀ ਉੱਪਰ ਰਾਕਟ ਲਾਂਚਰ ਨਾਲ ਵੀ ਹਮਲਾ ਕੀਤਾ ਜਾ ਚੁੱਕਾ ਹੈ ਔਰ ਆਈਈਡੀ ਜਿਹੜੀ ਹੈ ਬੀਤੇ ਦੋ ਸਾਲ ਪਹਿਲਾਂ ਇੱਥੇ ਇਸੇ ਜਗ੍ਹਾ ਤੋਂ ਸਰਹਾਲੀ ਇਲਾਕੇ ਦੇ ਵਿੱਚ ਨੌਸ਼ਹਿਰਾ ਪੰਨੂਆਂ ਦੇ ਨਜ਼ਦੀਕ ਰੈਸਟ ਹਾਊਸ ਤੋਂ ਵੀ ਪਹਿਲਾਂ ਵੀ ਬਰਾਮਦ ਕੀਤੀ ਜਾ ਚੁੱਕੀ ਹੈ।
ਹੂੰ ਤੇ ਕਿਸੇ ਤਰੀਕੇ ਦੀ ਰਮਨ ਜੀ ਕੋਈ ਜਾਨੀ ਮਾਲੀ ਨੁਕਸਾਨ ਹੋਣ ਦੀ ਖਬਰ ਤਾਂ ਨਹੀਂ ਸਾਹਮਣੇ ਆਈ?
ਜੀ ਨਹੀਂ, ਪੁਲਿਸ ਨੇ ਇਸ ਵਿੱਚ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਨਿਭਾਉਂਦੇ ਹੋਏ ਇਸ ਨੂੰ ਬਰਾਮਦ ਕਰ ਲਿਆ ਸੀ ਔਰ ਇਸ ਤੋਂ ਬਾਅਦ ਇਸ ਨੂੰ ਬੰਬ ਨਿਰੋਧਕ ਦਸਤੇ ਬੁਲਾ ਕੇ ਇਸ ਨੂੰ ਡਿਫਿਊਜ਼ ਵੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਲੇਕਿਨ ਪੁਲਿਸ ਵੱਲੋਂ ਹਾਲਾਂਕਿ ਕੋਈ ਵੀ ਮਤਲਬ ਵੱਖਰੇ ਤੌਰ ਉੱਪਰ ਪੁਸ਼ਟੀ ਕਰਦਿਆਂ ਆ ਜਾਂ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ, ਜੋ ਕਿ ਆਉਣ ਵਾਲੇ ਸ਼ਾਮ ਤੱਕ ਸਮੇਂ ਤੱਕ ਕੀਤੀ ਜਾ ਸਕਦੀ ਹੈ। ਉਸ ਵਿੱਚ ਸਾਰਾ ਵਿਸਤਾਰ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਜਾਵੇਗੀ।
ਜੀ, ਬਹੁਤ ਬਹੁਤ ਸ਼ੁਕਰੀਆ ਰਮਨ ਜੀ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਨੂੰ ਫਿਲਹਾਲ ਡਿਫਿਊਜ਼ ਕਰ ਦਿੱਤਾ ਗਿਆ ਆਈਈਡੀ ਨੂੰ। ਇਹ ਪਾਕਿਸਤਾਨ ਦੇ ਵੱਲੋਂ ਇਹ ਸਾਜ਼ਿਸ਼ ਜਿਹੜੀ ਉਹ ਰਚੀ ਗਈ ਸੀ, ਜੋ ਬੱ ਬਰ ਖ਼ਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਨੇ ਲਖਵੀਰ ਲੰਡਾ ਤੇ ਹਰਿੰਦਰ ਰਿੰਦਾ, ਉਹਨਾਂ ਦੇ ਵੱਲੋਂ ਇਹ ਸਾਜ਼ਿਸ਼ ਰਚੀ ਗਈ ਸੀ ਔਰ ਹਰਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਇਹ ਜੋ ਸਮੱਗਰੀ ਹੈਗੀ ਹੈ, ਬੰਬਨੁਮਾ ਸਮੱਗਰੀ ਜਿਹੜੀ ਹੈ, ਪਰ ਉਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਬੜੀ ਮੁਸ਼ਤੈਦੀ ਦੇ ਨਾਲ, ਏਜੀਟੀਐਫ ਨੇ ਬੜੀ ਮੁਸ਼ਤੈਦੀ ਦੇ ਨਾਲ ਇਸ ਨੂੰ ਬਰਾਮਦ ਕਰ ਲਿਆ ਤੇ ਹੁਣ ਡਿਫਿਊਜ਼ ਕੀਤਾ ਜਾ ਰਿਹਾ। ਸੋ ਇਸ ਵੇਲੇ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, tarn taran ਦੇ ਵਿੱਚ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ।